ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਅਸੀਂ ਜੱਟਵਾਦ ਦੀ ਗੱਲ ਕਰਦੇ ਹਾਂ ਮੈਨੂੰ ਇਦਾਂ ਮਹਿਸੂਸ ਹੁੰਦਾ ਕਿ ਜਿਹੜੇ ਕਿਸਾਨ ਭਰਾ ਨੇ ਉਹ ਬਹੁਤੇ ਖੇਤੀ ਦੇ ਨਾਲ ਸੰਬੰਧਿਤ ਨੇ ਉਹਨਾਂ ਦੇ ਹੋਰ ਕਾਰੋਬਾਰ ਵੀ ਨੇ ਜਿਹੜਾ ਜੱਟ ਕਲਾਕਾਰਾਂ ਨੇ ਗੀਤਾਂ ਦੇ ਵਿੱਚ ਦਿਖਾਇਆ ਹੈ ਜਾਂ ਜੱਟ ਦੀ ਕਰਤਾਰ ਕੁਛ ਕੀਤੀ ਹੈ ਉਹ ਕਿਸਾਨ ਉਹ ਜੱਟ ਪੰਜਾਬ ਦੇ ਵਿੱਚ ਬਿਲਕੁਲ ਨਹੀਂ ਹੈਗਾ। ਔਰ ਜਦੋਂ ਤੁਸੀਂ ਫੋਕ ਦੇ ਕਲਾਕਾਰਾਂ ਦੀ ਗੱਲ ਕਰੋਗੇ। ਉਦੋਂ ਜਦੋਂ ਕੁੜੀ ਤੇ ਮੁੰਡੇ ਦਾ ਇਹ ਜ਼ਿਕਰ ਕਰਦੇ ਨੇ ਉਦੋਂ ਜੱਟ ਤੇ ਜੱਟੇ ਸ਼ਬਦ ਵਰਤੇ ਜਾਂਦਾ ਹੈ। ਬਹੁਤ ਥੋੜੇ ਕਲਾਕਾਰ ਨੇ ਜਿਹੜੇ ਜੱਟ ਘਰਾਣੇ ਵਿੱਚੋਂ ਨੇ ਜਾਂ ਕਿਸਾਨ ਘਰਾਣੇ ਵਿੱਚੋਂ ਨੇ ਬਹੁਤੇ ਜਿਹੜੇ ਕਲਾਕਾਰ ਨੇ ਮੈਂ ਪਹਿਲੇ ਮਾਫੀ ਮੰਗ ਲਵਾਂ ਜਾਤੀ ਤੌਰ ਤੇ ਮੇਰਾ ਕੋਈ ਮਤਲਬ ਨਹੀਂ ਕਿਸੇ ਨੂੰ ਮੈਂ ਬਦਨਾਮ ਕਰਾਂ ਜਾਂ ਜਾਤੀ ਤੌਰ ਤੇ ਕੋਈ ਇਹੋ ਜਿਹੇ ਸ਼ਬਦ ਵਰਤਾਂ ਮੈਂ ਇੱਕ ਸਿੱਖ ਹਾਂ ਔਰ ਸਿੱਖ ਦੀ ਕੋਈ ਜਾਤ ਨਹੀਂ ਹੁੰਦੀ ਜਾਣੋ ਜੋਤਨਾ ਪੁੱਛੋ ਜਾਤੀ ਇਹ ਗੁਰੂ ਪਾਸ਼ਾ ਦੀ ਪਵਨ ਬਾਣੀ ਦਾ ਸਿਧਾਂਤ ਹੈ ਮੈਂ ਜਿਹੜੀ ਗੱਲ ਕਰਨੀ ਹੈ ਜਿਹੜੇ ਜੱਟ ਨੂੰ ਗੀਤਾਂ ਦੇ ਵਿੱਚ ਬਦਨਾਮ ਕੀਤਾ ਹੈ ਕਲਾਕਾਰਾਂ ਨੇ ਉਹ ਜੱਟ ਪੰਜਾਬ ਦੇ ਵਿੱਚ ਤੁਹਾਨੂੰ ਲੱਭੂਗਾ ਨਹੀਂ ਇਹ ਬਹੁਤ ਵੱਡੀ ਸੱਚਾਈ ਹੈ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਲੁਧਿਆਣੇ ਵਾਲੇ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋਈ ਜੀ ਤੇ ਬਾਅਦ ਵਿਵਾਦ ਬਹੁਤ ਛੜਿਆ ਹੋਇਆ ਇੱਕ ਨਿਊ ਚੈਨਲ ਨੇ ਉਹਨਾਂ ਦੀ ਇੰਟਰਵਿਊ ਕੀਤੀ ਹੈ ਉਹਦੇ ਵਿੱਚ ਉਹਨੇ ਇੱਕ ਜ਼ਿਕਰ ਕੀਤਾ ਕਿ ਕੁੜੀ ਗੁਜਰਾਤ ਦੇ ਬਾਰੇ ਜਿਹੜਾ ਜਸਵੀਰ ਜੱਸੀ ਨੇ ਉਹ ਗੀਤ ਗਾਇਆ ਤੇ ਡਾਕਟਰ ਅੰਗਰੇਟੇ ਨੇ ਇਹ ਕਹਿ ਦਿੱਤਾ ਕਿ ਦਿਲ ਲੈ ਗਈ ਜੱਟੀ ਪੰਜਾਬ ਦੀ ਕੁਝ ਅਹਜ ਸ਼ਬਦ ਵਰਤੇ ਨੇ ਉਹਨਾਂ ਨੇ ਬਹੁਤ ਸੱਜਣ ਇਤਰਾਜ਼ ਕਰਦੇ ਨੇ ਕਿ ਉਹ ਜਾਤੀਵਾਦ ਤੇ ਨਫ਼ਰਤ ਫੈਲਾ ਰਹੇ ਨੇ ਇਹ ਉਹਨਾਂ ਨੂੰ ਘੇਰਨ ਵਾਸਤੇ ਜਾਂ ਉਹਨਾਂ ਦੇ ਪ੍ਰਤੀ ਇੱਕ ਰੋਸ ਮਜਾਰਾ ਇੱਕ ਧਰਨਾ ਲਾਉਣ ਵਾਸਤੇ 16 ਤਰੀਕ ਨੂੰ ਉਹਨਾਂ ਨੇ ਟਾਈਮ ਰੱਖਿਆ ਹੋਇਆ ਹੈ ਤਕਰੀਬਨ 10 11 ਵਜੇ ਨੇੜੇ ਲੁਧਿਆਣਾ ਦੇ ਕਮਿਸ਼ਨਰ ਨੇ ਉਹਨਾਂ ਦੇ ਦਫ਼ਤਰ ਦੇ ਅੱਗੇ ਔਰ ਉਹਨਾਂ ਨੇ ਸੱਦਾ ਦਿੱਤਾ ਕਿ ਉਹਦੇ ਵਿੱਚ ਨੌਜਵਾਨ ਬੱਚੀਆਂ ਵੀ ਆਉਣ ਔਰ ਬੱਚੇ ਵੀ ਆਉਣ ਕਿ ਉਹਨਾਂ ਤੋਂ ਮਾਫੀ ਮੰਗਾਈ ਜਾਵੇ ਜਿਹੜੇ ਰੰਗਰੇਟੇ ਤੋਂ ਇਹ ਸ਼ਬਦ ਵਰਤੇ ਗਏ ਨੇ ਮੈਂ ਇੱਕ ਬੇਨਤੀ ਕਰਨੀ ਹੈ ਬਹੁਤ ਵੱਡੇ ਵੱਡੇ ਸਿੰਗਰ ਹੋਏ ਨੇ ਜਿਹੜੇ ਲੇਟ ਜਿਵੇਂ ਚਮਕੀਲਾ ਜੀ ਨੇ ਅਮਰ ਜੋਤ ਜャ ਹੁਣ ਮੌਕੇ ਤੇ ਚੱਲ ਰਿਹਾ ਬਲਕਾਰ ਅਣਖੀਲਾ ਲਵ ਹੀਰਾ ਮੈਂ ਪਹਿਲਾਂ ਵੀ ਇਹਦੇ ਬਾਰੇ ਵੀਡੀਓ ਪਾਈ ਸੀ ਹੋਰ ਬੜੇ ਕਲਾਕਾਰ ਨੇ ਜਿਹੜੇ ਮਨਵੀ ਸਿੰਘ ਘਰਾਣੇ ਦੇ ਵਿੱਚੋਂ ਨੇ ਉਹ ਜੱਟ ਸ਼ਬਦ ਵਰਤਦੇ ਨੇ ਜੱਟ ਤੇ ਜੱਟੇ ਦੀ ਉਹ ਸਿਫਤ ਕਰਦੇ ਆ ਚਮਕੀਲਾ ਜੱਟ ਨੇ ਸੀ ਉਹ ਮਦਵੀ ਸਿੱਖ ਹੈ ਲਵ ਹੀਰਾ ਮਦਵੀ ਸਿੱਖ ਹੈ ਹੋਰ ਬੜੇ ਨੇ ਤੇ ਉਹਨਾਂ ਨੇ ਵੀ ਜੱਟ ਸ਼ਬਦ ਆਪਣੇ ਗੀਤਾਂ ਦੇ ਵਿੱਚ ਵਰਤੇ ਆ ਕਿ ਜਿਹੜੇ ਬੰਦੇ ਅੱਜ ਰੰਗਰੇਟੇ ਦੇ ਪਿੱਛੇ ਪਏ ਨੇ ਕਿ ਅਸੀਂ ਉਹ ਤੋਂ ਮਾਫੀ ਮੰਗਵਾਈਏ ਜਾਂ ਤੇ ਪਰਚਾ ਦਰਜ ਕਰਵਾਈਏ ਕਿ ਇਹ ਲੋਕ ਉਹਨਾਂ ਕਲਾਕਾਰਾਂ ਦੇ ਕੋਲੋਂ ਮਾਫੀ ਮੰਗਵਾਉਣਗੇ ਉਹਨਾਂ ਕਲਾਕਾਰਾਂ ਦੇ ਪਰਚਾ ਕਰਵਾਉਣਗੇ ਉਹ ਕਿਹੜਾ ਜੱਟ ਹੈ ਜਿਹੜਾ ਗੀਤਾਂ ਦੇ ਵਿੱਚ ਫਲਮਾਇਆ ਗਿਆ ਤੁਹਾਨੂੰ ਉਹਦੀ ਅਸਲੀਅਤ ਇਹ ਜੀ ਹੋਵੇ ਫਿਰ ਜੇ ਤੁਸੀਂ ਜੱਟਵਾਦ ਦੀ ਗੱਲ ਕਰਦੇ ਹੋ ਜਾਂ ਨਫ਼ਰਤ ਫੈਲਾਉਣ ਦੀ ਗੱਲ ਕਰਦੇ ਜਿੰਨਾ ਲੋਕਾਂ ਨੇ ਗੁਰਦੁਆਰਿਆਂ ਦੇ ਵਿੱਚ ਝੋਨਾ ਲਵਾਉਣ ਵਾਸਤੇ ਮਤੇ ਪਾਈ ਸੀ ਉਹ ਲੋਕ ਕੌਣ ਨੇ ਉਹ ਮਰਵੀ ਸਿੰਘ ਸੀ ਉਹ ਵੀ ਜੱਟ ਨੇ ਉਹਨਾਂ ਲਈ ਕੋਈ ਕਾਰਵਾਈ ਕਿਸੇ ਨੇ ਕੀਤੀ ਜਿਹੜੇ ਪੈਲਸਾਂ ਦੇ ਵਿੱਚ ਵੱਡੇ ਵੱਡੇ ਜੱਟ ਕਰੋੜਾਂ ਰੁਪਇਆ ਲਾ ਕੇ ਵਿਆਹ ਕਰਦੇ ਨੇ ਮੈਰਿਜ ਕਰਦੇ ਨੇ ਆਪਣੇ ਬੱਚਿਆਂ ਦੀ ਉੱਥੇ ਡਾਂਸ ਨਾਲ ਨੱਚਦੇ ਹੁੰਦੇ ਉਹਨਾਂ ਦੇ ਨਾਲ ਨੱਚਦੇ ਨੇ ਨੋਟ ਬਾਰ ਦੇ ਰਿਸ਼ਤੋਂ ਕਈਆਂ ਨੇ ਗੰਦੀਆਂ ਹਰਕਤਾਂ ਵੀ ਉੱਥੇ ਕੀਤੀਆਂ ਹੋਈਆਂ ਉਹਨਾਂ ਡਾਂਸਰਾਂ ਦੇ ਨਾਲ ਤੇ ਉਹਨਾਂ ਜੱਟਾਂ ਬਾਰੇ ਕੀ ਖਿਆਲ ਹੈ? ਜਾਂ ਉਹਨਾਂ ਡਾਂਸਰਾਂ ਬਾਰੇ ਕੀ ਖਿਆਲ ਹੈ? ਅਗਰੇ ਡੇਜ ਤੱਕ ਸੁਬਹ ਗੱਲ ਕਰਦੇ ਹਾਂ ਜੋ ਜਾਤੀਵਾਦ ਦੇ ਵਿੱਚ ਨਫ਼ਰਤ ਫੈਲਾ ਰਿਹਾ ਹੈ ਮੈਂ ਉਹਨੂੰ ਕਹਿ ਦੇਣਾ ਉਹ ਗਲਤ ਹੈ। ਮੈਂ ਹਮੇਸ਼ਾ ਸੱਚ ਦੇ ਨਾਲ ਖੜਿਆ ਹਾਂ ਤੇ ਸੱਚ ਦੀ ਆਪਾਂ ਗੱਲ ਕੀਤੀ ਹੈ। ਪਰ ਜੇ ਤੁਸੀਂ ਕਹਿੰਦੇ ਹੋ ਦਿਲ ਲੱਗੇ ਕੁੜੀ ਗੁਜਰਾਤ ਦੀ ਤੇ ਫਿਰ ਅਗਰੇਟਾ ਵੀ ਕਹਿ ਸਕਦਾ ਦਿਲ ਲੱਗੇ ਕੁੜੀ ਪੰਜਾਬ ਦੀ ਜਾਂ ਜੱਟੀ ਪੰਜਾਬ ਦੀ ਫਿਰ ਉਹਦੇ ਲਈ ਨਾ ਫਿਰ ਤੇ ਕਿਉਂ ਐ ਫਿਰ ਉਹਦੇ ਲਈ ਪਰਚੇ ਕਿਉਂ ਕਰਵਾ ਰਹੇ ਹੋ ਪਹਿਲਾਂ ਉਹਨਾਂ ਕਲਾਕਾਰਾਂ ਦੇ ਨੱਥ ਬਾ ਉਹਨਾਂ ਜਿਹੜੇ ਇਹ ਜੱਟ ਤੇ ਜੱਟੀ ਸ਼ਬਦ ਵਰਤਦੇ ਨੇ ਉਹਨਾਂ ਲਈ ਕੀ ਕਹਿਣਾ ਤੁਹਾਡਾ ਇੱਕ ਤਾਂ ਚਰਨਜੀਤ ਜੌਹੜਾ ਇੱਕ ਕੋਈ ਰਵਿੰਦਰ ਭੱਟੀ ਕਰਕੇ ਇਹਨਾਂ ਦਾ ਉਹ ਪੋਸਟ ਦੇ ਵਿੱਚ ਨਾ ਮੈਂਸ਼ਨ ਕੀਤਾ ਹੋਇਆ ਆ ਜਿਹੜਾ ਨਸ਼ੇੜੀ ਜ ਆ ਹੈਗਾ ਮਾਨ ਬਠਿੰਡੇ ਵਾਲਾ ਉਹਨੇ ਪੋਸਟਰ ਪਾਈ ਆ। ਇਹ ਮਾਨ ਵੀ ਜੱਟ ਹੀ ਐ ਤੇ ਇਹਦੇ ਪਰਚਾ ਹੋਊਗਾ ਇਹਦਾ ਡਰ ਡੈਸ਼ ਕਰਾਉਂਗੇ ਵੀ ਨਸ਼ਾ ਕਰਦਾ ਕਿ ਨਹੀਂ ਕਰਦਾ। ਹੁਣ ਜੜ ਤਾਂ ਸੁਖਵੀਰ ਬਾਦਲ ਵੀ ਐ ਮਿਲਟਰੀਆ ਵੀ ਐ। ਜਿਹਨੇ ਅੱਧਾ ਪੰਜਾਬ ਚਿੱਟੇ ਤੇ ਲਾਤਾ। ਸੁਖਵੀਰ ਬਾਦਲ ਵੀ ਜੱਟ ਘਰਾਣੇ ਵਿੱਚੋਂ ਐ ਉਹਨੇ ਗੁਰਸਾਹਿਬ ਦੀ ਬੀਅਦ ਵੀ ਕਰਾਤੀ। ਉਧਰ ਉਧਰ ਨੂੰ ਸਾਡਾ ਮੂੰਹ ਹੁੰਦਾ। ਉਦੋਂ ਕਹਨੀਏ ਜੀ ਬੋਲਦੇ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਨੇ ਜਿਹੜੀ ਗੱਲ ਕਹੀ ਆ ਨਾ ਉਹ ਤਰਕ ਦੇ ਨਾਲ ਕਹੀ ਆ ਮੇਰੇ ਤੇ ਕਹਣ ਕਰਾਉ ਪਰਚ ਮੈਂ ਉਹ ਜਿਹੜਾ ਹੈਗਾ ਰਵਿੰਦਰ ਜਿਹੜੇ ਪੋਸਟ ਪਾਈ ਆ ਭੱਡੀ ਕਰਕੇ ਤੇ ਜਾਂ ਦੂਜਾ ਰਜੀਤ ਜੋੜ ਉਹਨਾਂ ਨੂੰ ਕਿਹੜਾ ਨੂੰ ਬੇਨਤੀ ਕਰਦਾ ਅੱਜ ਉਹਨੇ ਮੈਨੂੰ ਫੋਨ ਕੀਤਾ ਉਹਦੀ ਮੇਰੇ ਕੋਲੇ ਆਡੀਓ ਰਿਕਾਰਡਿੰਗ ਪਈ ਹੈ ਉਹ ਗਾਲੀ ਗਲੋਚ ਕਰਦਾ ਮੇਰੇ ਨਾਲੋਂ ਤੁਸੀਂ ਡਾਕਟਰ ਗੁਰਿੰਦਰ ਅੰਗਰੇਟੇ ਦੇ ਅੰਗਰੇਟੇ ਤੇ ਪਰਚਾ ਕਰਨਾ ਚਾਹੁੰਨਾ ਮੈਂ ਐਪਲੀਕੇਸ਼ਨ ਪਾਉਣਾ ਹਾਈ ਕੋਰਟ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਤੁਹਾਡੇ ਖਿਲਾਫ ਪਾਉਣਾ ਜਿਹੜੇ ਕਲਾਕਾਰ ਜੱਟਵਾਦ ਨੂੰ ਵਡਾਵਾ ਦਿੰਦੇ ਨੇ ਗੀਤਾਂ ਦੇ ਵਿੱਚ ਜਿਹੜੇ ਜੱਟ ਨੂੰ ਇੱਕ ਕਰਦਾਰ ਕੁਸ਼ੀ ਕਰਨ ਦੇ ਲੱਗੇ ਹੋਏ ਨੇ ਉਹ ਜੱਟ ਪੰਜਾਬ ਦੇ ਵਿੱਚ ਹੈ ਹੀ ਨਹੀਂਗਾ ਜਿਹੜੇ ਜੱਟ ਦੀ ਉਸ ਗੀਤਾਂ ਵਿੱਚ ਗੱਲ ਕਰਦੇ ਮੈਂ ਉਸ ਕਲਾਕਾਰ ਦਾ ਵੀ ਨਾਂ ਲੈ ਕੇ ਮੈਂ ਐਪਲੀਕੇਸ਼ਨ ਪਾਉਣਾ ਕੋਰਟ ਦੇ ਵਿੱਚ ਇਹ ਤਾਂ ਭਾਜਨ ਨੂੰ ਬਾਣੇ ਕੋਈ ਨਹੀਂ ਅਸੀਂ ਜੱਟਵਾਦ ਦੇ ਨਾਂ ਤੇ ਐਨੀ ਨਫ਼ਰਤ ਪੈਦਾ ਕਰ ਦਿੱਤੀ ਮੈਂ ਇੱਕ ਹੋਰ ਬੇਨਤੀ ਕਰਨੀ ਹੈ ਜਦੋਂ ਫਰੇਕੀ ਦੇ ਵਿੱਚ ਜੱਟਾਂ ਦੀ ਕੁੜੀ ਦਾ ਜੱਟਾਂ ਦੇ ਮੁੰਡੇ ਦਾ ਜ਼ਿਕਰ ਕੀਤਾ ਜਾਂਦਾ ਤੇ ਜਿਹੜੀਆਂ ਆਮ ਘਰਾਂ ਦੀਆਂ ਕੁੜੀਆਂ ਨੇ ਸੋਹਣੀਆਂ ਸੁਨੱਖੀਆਂ ਵੀ ਨੇ ਉਹਨਾਂ ਕੋਲੇ ਮੈਂ ਕਹਿੰਦਾ ਜੋਤ ਤਾਂ ਬਹੁਤ ਵੱਡੀਆਂ ਕਈ ਕੁੜੀਆਂ ਗਰੀਬ ਘਰ ਦੀਆਂ ਜੱਜ ਨੇ ਪੁਲਿਸ ਦੇ ਵਿੱਚ ਵੱਡੇ ਵੱਡੇ ਉਹਦਿਆਂਦੇ ਨੇ ਡੀਸੀ ਲੱਗੀਆਂ ਹੋਈਆਂ ਨੇ ਐਡੀਐਮ ਲੱਗੀਆਂ ਹੋਈਆਂ ਨੇ ਤਿਉ ਕੁੜੀਆਂ ਕੀ ਸੋਚਣਗੀਆਂ? ਵੀ ਕੇਵਲ ਜੱਟਾਂ ਦੀ ਕੁੜੀ ਸੋਣਿਸ ਰੱਖੀ ਹੈ। ਕੇਵਲ ਜੱਟਾਂ ਦੀ ਕੁੜੀ ਹੈ, ਅਸੀਂ ਕੁੜੀਆਂ ਨਹੀਂ। ਤੇ ਉਹਨਾਂ ਦੇ ਮਨ ਤੇ ਕੀ ਵੀਦਦੀ ਹੋਊਗੀ? ਇਹ ਉਹਨਾਂ ਫੁਕਰੇ ਕਲਾਕਾਰਾਂ ਨੂੰ ਨੱਥ ਪਾਉਣ ਦੀ ਲੋੜ ਹੈ ਜਿਹੜੇ ਇਹੋ ਜਿਹੇ ਸ਼ਬਦ ਗੀਤਾਂ ਵਿੱਚ ਵਰਦੇ ਨੇ। ਹੁਣ ਜੱਟ ਦੇ ਜੱਟੀ ਦੀ ਥਾਂ ਤੇ ਕੁੜੀ ਤੇ ਮੁੰਡਾ ਹੀ ਵਰਤਿਆ ਜਾ ਸਕਦਾ ਹੈ। ਉਹਦੇ ਨੈਣ ਨਕਸ਼ੇ ਦੀ, ਉਹਦੀ ਤੌਰ ਦੀ, ਉਹਦੇ ਕਿਰਦਾਰ ਦੀ, ਉਹਦੇ ਸੁਭਾਣ ਦੀ ਚਰਚਾ ਹੋ ਸਕਦੀ ਹੈ ਗੀਤਾਂ ਦੇ ਵਿੱਚ। ਜਾ ਕੇਵਲ ਜੱਟ ਤੇ ਜੱਟੀ ਸ਼ਬਦ ਵਰਤ ਕੇ ਤੁਸੀਂ ਦੂਜਿਆਂ ਨੂੰ ਜਲੀਲ ਕਰਨਾ ਇਹਦਾ ਮਤਲਬ ਪਿੰਡ ਦੇ ਵਿੱਚ ਸਾਰੇ ਘਰ ਜੱਟਾਂ ਦੇ ਨੇ ਕਿਤੇ ਤਰਖਾਨ ਵੀ ਨੇ ਇੱਥੇ ਮਹਿਰੇ ਵੀ ਨੇ ਇੱਥੇ ਮਜਵੀ ਵੀ ਨੇ ਇੱਥੇ ਜਮਾਰ ਵੀ ਨੇ ਸਾਰੀਆਂ ਜਾਤਾਂ ਨੇ ਮੈਂ ਉਹ ਜਾਤੀ ਵਾਲੇ ਪਾਸੇ ਨਹੀਂ ਜਾ ਰਿਹਾ ਮੈਂ ਮੇਰਾ ਬਰਾਦਰੀ ਵਿੱਚੋਂ ਮੋਤੀ ਮੇਰਾ ਜਿਹੜੇ ਕੋਲੂ ਵਿੱਚ ਪੀੜੇਗੇ ਉਸ ਜਾਤੀ ਨੂੰ ਬਿਲੋਂਗ ਕਰਦਾ ਪਰ ਮੈਂ ਆਪਣੇ ਨਾਮ ਨਾਲ ਜਾਤੀ ਸ਼ਬਦ ਵਰਤਦਾ ਹੀ ਨਹੀਂ ਮੈਂ ਇੱਕ ਸਿੱਖ ਹੋਣ ਦੇ ਨਾਂ ਤੇ ਗੁਰੂ ਸਿਧਾਂਤ ਨੂੰ ਮੰਨਣ ਵਾਲਾ ਬੰਦਾ ਜਦੋਂ ਅਸੀਂ ਆਪਣੇ ਆਪ ਇੱਕ ਅਥਾਰਟੀ ਬਣਦੇ ਆ ਕਿ ਅਸੀਂ ਸਜ਼ਾ ਦਵਾਵਾਂਗੇ ਅਸੀਂ ਪਰਚਾ ਕਰਵਾਵਾਂਗੇ ਅਸੀਂ ਕਮਿਸ਼ਨਰ ਸਾਹਿਬ ਦੇ ਦਫ਼ਤਰ ਸਾਹਮਣੇ ਜਾ ਕੇ ਧਰਨਾ ਦੇਵਾਂਗੇ ਤੇ ਇਹ ਸਮਝ ਨਹੀਂ ਆਉਂਦੀ ਵੀ ਜਿਨ੍ਹਾਂ ਨੇ ਇਹ ਕੂੜਾ ਪ੍ਰਚਾਰ ਕੂੜ ਪ੍ਰਚਾਰ ਗੀਤਾਂ ਦੇ ਵਿੱਚ ਕੀਤਾ ਹੋਇਆ ਉਹਨਾਂ ਲਈ ਪਰਚਾ ਕਿਉਂ ਨਹੀਂ ਕਰਾਉਂਦੇ ਉਹਨਾਂ ਤੇ ਉਹਨਾਂ ਦੇ ਨੱਥ ਕਿਉਂ ਨਹੀਂ ਪਾਉਂਦੇ ਸਾਨੂੰ ਕੇਵਲ ਰਗਰੇਟਾ ਸਾਹਿਬ ਕਿਉਂ ਦਿੰਦੇ ਹੁਣ ਕਹਿੰਦੇ ਜੀ ਲੈ ਕੁਆਇਦਾ ਘਵਾ ਡੰਡੂ ਬਣ ਗਿਆ ਹੁਣੇ ਡਾਕਟਰ ਦੇ ਹੱਥ ਵਿੱਚ ਕੱਢ ਗਿਆ ਇਹਦੇ ਹੱਕੇ ਡਾਕਟਰ ਖੜਾ ਸੀ ਹੁਣ ਐਦਾਂ ਤੁਸੀਂ ਕਮੈਂਟ ਕਰਨੇ ਕਰੀ ਚਲੋ ਗੱਲ ਤਾਂ ਇਹ ਹੈਗੀ ਆ ਵੀ ਜਿਸ মিডিਆ ਵਾਲੇ ਉਹ ਜਰਨਲਿਸਟ ਪੱਤਰਕਾਰ ਨੇ ਇੰਟਰਵਿਊ ਕੀਤੀ ਆ ਉਹਨੇ ਸਵਾਲ ਕੀਤੇ ਨੇ ਤੇ ਉਹਦੇ ਸਵਾਲਾਂ ਦਾ ਜਵਾਬ ਦਿੰਦਾ ਮੇਰੇ ਕੋਲੇ ਆ ਜਿਹੜਾ ਮਰਜੀ ਪੱਤਰਕਾਰ ਆ ਜਾਏ ਗੱਲ ਕਰ ਲਵੇ ਜਾਤੀਵਾਦ ਤੇ ਕਰ ਲਵੇ ਜਵਾਬ ਦੇਵਾਂਗੇ ਜੱਟਵਾ ਤੇ ਕੱਲ੍ਹ ਵੇ ਜਵਾਬ ਦੇਵਾਂਗੇ ਇਹ ਖੁੱਲਾ ਚੈਲੰਜ ਹੈ ਸੋਸ਼ਲ ਮੀਡੀਆ ਇੱਕ ਬਹੁਤ ਵੱਡਾ ਪਲੇਟਫਾਰਮ ਹੈ ਸਭ ਨੂੰ ਗੱਲ ਕਰਨ ਦੀ ਦੇ ਇਥੇ ਇਜਾਜ਼ਤ ਹੈ ਸਭ ਨੂੰ ਗੱਲ ਕਰਨ ਦਾ ਇਥੇ ਹੱਕ ਹੈ ਉਹ ਆਪਣੀ ਗੱਲ ਕਰ ਸਕਦਾ ਪ੍ਰੋਬਲਮ ਤੇ ਇਹ ਹੋਈ ਹੈ ਕਿ ਜਦੋਂ ਪਿੰਡਾਂ ਦੇ ਵਿੱਚ ਗੁਰਦੁਆਰੇ ਜਾਤੀ ਦੇ ਆਧਾਰ ਤੇ ਬਣਾਏ ਬਣਾਏ ਕਿਹਨਾਂ ਨੇ ਉੱਥੇ ਕਿਹਨੂੰ ਕੋਈ ਬੋਲਿਆ ਭਗਤ ਰਵਦਾਸ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਹੈ ਤੇ ਉਹਨਾਂ ਦਾ ਆਪਣਾ ਗੁਰਦਾਰਾ ਬਣਿਆ ਕਿਉਂ ਬਣਾਇਆ ਕਿਉਂਕਿ ਅਸੀਂ ਆਪਣੇ ਆਪ ਕਿਹਾ ਹੀ ਨਹੀਂ ਕਿ ਭਗਤ ਧੰਨਾਂ ਦਾ ਜਨਮ ਦਿਨ ਵੀ ਮਨਾਵਾਂਗੇ ਰਦਾਜ ਦਾ ਵੀ ਮਨਾਵਾਂਗੇ ਉਦੋਂ ਅਸੀਂ ਕਿਹਾ ਹੀ ਨਹੀਂ ਅਸੀਂ ਕਹਿੰਨਾ ਧੰਨ ਭਗਤ ਸਾਡਾ ਜੱਟਾਂ ਦਾ ਤੇ ਅਗਲੇ ਕਹਿੰਦੇ ਭਗਤ ਰਦਾ ਸਾਡਾ ਜਮਾਰਾਂ ਦਾ ਇਹ ਜਾਤੀਵਾਦ ਫਲਾਇਆ ਕਿਹਨੇ ਉੱਥੇ ਵੀ ਧਿਆਨ ਦਿਓ ਮੈਂ ਇੱਕ ਬੇਨਤੀ ਕਰਦਾ ਇੱਕ ਐਸਾ ਕਾਨੂੰਨ ਬਣੇ ਜਿਹੜਾ ਵੀ ਕੋਈ ਰਾਈਟਰ ਕੋਈ ਸਿੰਗਰ ਗੀਤਾਂ ਦੇ ਵਿੱਚ ਜੱਟ ਤੇ ਜੱਟੀ ਦਾ ਜ਼ਿਕਰ ਕਰਦਾ ਹੈ ਉੱਤੇ ਪਰਚਾ ਹੋਣਾ ਚਾਹੀਦਾ ਅਸੀਂ ਜਲੀਲ ਕਰਦੇ ਜਾਣ ਪੁੱਛ ਕੇ ਉੱਥੇ ਕੁੜੀ ਤੇ ਮੁੰਡੇ ਦਾ ਤੇ ਉਹਦੇ ਜਿਹੜੇ ਗੁਣ ਨੇ ਕਿਰਦਾਰ ਆ ਉਹਦਾ ਤੁਸੀਂ ਜ਼ਿਕਰ ਕਰ ਸਕਦੇ ਹੋ ਪਰ ਕਮਾਲ ਦੀ ਗੱਲ ਇਹ ਹੈ ਇਹ ਜਿਹੜੇ ਬੰਦੇ ਕਹਿੰਦੇ ਨੇ ਧਰਨਾ ਲਾਓ ਉੱਤੇ ਪਰਚਾ ਕਰਵਾਓ ਉਹਦੇ ਕੋਲ ਮਾਫੀ ਮੰਗਵਾਓ ਇਹ ਕੌਣ ਨੇ ਇਹ ਚਾਉਂਦੇ ਨੇ ਕਿ ਅਸੀਂ মিডিਆ ਦੇ ਵਿੱਚ ਆ ਜਾਈਏ ਅਸੀਂ ਹਾਈਲਾਈਟ ਹੋਈਏ ਸਾਡੇ ਲੋਕਾਂ ਦੇ ਵਿੱਚ ਪਹਿਚਾਨ ਬਣੇ ਮੈਂ ਇੱਕ ਹੋਰ ਉਦਾਹਰਣ ਦਿੰਦਾ ਹੁਣ ਜਿਹੜੇ ਬੰਦੇ ਨੇ ਕੱਲ ਪੇਜ ਬਣਾਇਆ ਉਹ ਜਾ ਕੇ ਬੁੱਟਾ ਸਿੰਘ ਨੂੰ ਫੋਨ ਲਾਓ ਵੀ ਬੁੱਟਾ ਸਿੰਘ ਸਾਨੂੰ ਥੋੜਾ ਬਹੁਤਾ ਬੋਲੇ ਅਸੀਂ ਕਾਲ ਰਿਕਾਰਡ ਕਰਕੇ মিডিਆ ਤੇ ਵਾਇਰਲ ਕਰੀ ਪੇਜ ਜਲ ਜਾਣਾ ਇਹ ਸੱਚਾਈ ਹੈ ਅੱਜ ਮੈਂ ਕਿ ਤੁਹਾਨੂੰ ਬੇਨਤੀ ਕਰਨ ਲੱਗਾ ਮੇਰੇ ਤੇ ਵੀਡੀਓ ਪਾਉਣ ਵਾਲੇ ਤਕਰੀਬਨ ਹਜ਼ਾਰਾਂ ਦੀ ਗਿਣਤੀ ਵਿੱਚ ਪੰਜਾਬ ਦੇ ਵਿੱਚ ਲੋਕ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਨ੍ਹਾਂ ਨੇ ਆ ਪਿਛਲੇ 2 ਮਹੀਨੇ ਦੇ ਵਿੱਚ ਘੱਟੋ ਘੱਟ 5-7 ਕਰੋੜ ਰੁਪਇਆ ਮੇਰਾ ਨਾਮ ਵਰਤ ਕੇ ਬਣਾਇਆ ਇਹ ਤੇ ਕੋਈ ਸ਼ੱਕ ਨਹੀਂ ਤੁਹਾਨੂੰ ਸੌਖਾ ਦੱਸ ਦਿੰਨਾ ਇੱਕ ਪੇਜ ਵਾਲੇ ਨੇ 2-2 ਮਿਲੀਅਨ ਵੀਡੀਓ ਮੇਰਾ ਨਾਮ ਵਰਤ ਕੇ ਚਲਾਈ ਹੈ ਜਾਂ ਮੇਰੀ ਇਹ ਵੀਡੀਓ ਚਲਾ ਕੇ ਉਹਨਾਂ ਨੇ 1-1 ਲੱਖ ਰੁਪਇਆ 2-2 ਲੱਖ ਰੁਪਇਆ ਕਮਾਇਆ ਹੋਇਆ ਹੈ ਮੈਂ ਤੁਹਾਨੂੰ ਵੀਡੀਓ ਦਾ ਲਿੰਕ ਸ਼ੇਅਰ ਕਰ ਦੇਣਾ ਤੁਸੀਂ ਕੱਢ ਕੇ ਦੇਖ ਲਿਓ ਵੀ ਆ ਪੇਜ ਵਾਲੇ ਨੇ ਮੇਰੀ ਵੀਡੀਓ ਪਾਈ ਤੇ 2 ਮਿਲੀਅਨ ਚੱਲੀ ਘਟੋ ਘਟ ਕਿੰਨੇ ਲੋਕ ਨੇ ਜਿਨ੍ਹਾਂ ਨੇ ਮੇਰੀ ਵੀਡੀਓ ਚਲਾ ਕੇ 2-2 ਮਿਲੀਅਨ ਵਿਊ ਲਏ ਨੇ ਤੇ ਬਣਦਾ ਨਹੀਂ 5-7 ਕਰੋੜ ਰੁਪਇਆ ਬੜਾ ਸੌਖਾ ਹੈ ਜਨਨ ਕਿ ਇਹ ਉਹ ਲੋਕ ਨੇ ਵੀ ਸਾਡੇ ਨਾਲ ਕੋਈ ਉਹ ਬੰਦਾ ਪੰਗਾ ਲਵੇ ਜਿਹਦੀ ਪੰਜਾਬ ਦੇ ਵਿੱਚ ਚਰਚਾ ਹੋ ਰਹੀ ਹੈ ਮੈਂ ਇਹ ਨਹੀਂ ਕਹਿੰਦਾ ਵੀ ਮੈਂ ਭਲਾ ਮਾਨਸਾ ਜਾਂ ਮੈਂ ਸੱਚਾ ਮੈਂ ਇਹ ਨਹੀਂ ਕਹਿੰਦਾ ਇੱਥੇ ਟ੍ਰੈਂਡ ਚੱਲਦਾ ਹੈ ਜਿਹੜਾ ਟ੍ਰੈਂਡ ਦੇ ਵਿੱਚ ਬੰਦਾ ਹੋਵੇ ਤੇ ਉਹਦੇ ਨਾਲ ਛੇੜਖਾਨੀ ਕਰੋ ਉਹਦੀ ਗੱਲਬਾਤ ਸੁਣੋ ਉਹਦੀ ਗੱਲਬਾਤ ਤੁਸੀਂ ਵਾਇਰਲ ਕਰ ਦਿਓ ਮੀਡੀਆ ਤੇ ਉਹ ਚੱਲ ਜਾਂਦੀ ਹੈ ਤੋਰੀ ਫੁਲਕਾ ਚੱਲ ਜਾਂਦਾ ਮੈਂ ਕਦੇ ਨਹੀਂ ਕਿਹਾ ਵੀ ਮੈਂ ਰਾਬਾ ਜਾਂ ਮੈਂ ਇੰਨਾ ਮਸ਼ਹੂਰ ਹਾਂ ਜਾਂ ਲੋਕ ਮੇਰੀ ਗੱਲ ਸੁਣਦੇ ਨਹੀਂ ਮੈਂ ਕਦੇ ਨਹੀਂ ਕਿਹਾ ਮੈਂ ਤਾਂ ਆਪਣਾ ਪੇਜ ਤੇ ਚੈਨਲ ਵੀ ਤਾਂ ਬਣਾਇਆ ਹੈ ਕਿਉਂਕਿ ਜਿਹੜੀ ਮੇਰੀ ਨਰੋਲ ਗੱਲਬਾਤ ਹੁੰਦੀ ਹੈ ਉਹ ਲੋਕਾਂ ਤੱਕ ਪਹੁੰਚ ਜਾਂਦੀ ਹੈ ਜਦੋਂ ਮੈਂ ਮੀਡੀਆ ਦੇ ਵਿੱਚ ਇੰਟਰਵਿਊ ਕਰਦਾ ਸੀ ਉਦੋਂ ਮੀਡੀਆ ਵਾਲੇ ਦਲਾਲ ਬਣ ਕੇ ਭੰਨ ਤੋੜ ਕਰਕੇ ਤੋੜ ਮਰੋੜ ਕਰਕੇ ਮੇਰੀਆਂ ਗੱਲਾਂ ਬਾਤਾਂ ਲੋਕਾਂ ਸਾਹਮਣੇ ਰੱਖਦੇ ਸੀ ਤੇ ਹੁਣ ਮੇਰੀ ਜਿਹੜੀ ਗੱਲਬਾਤ ਹੁੰਦੀ ਹੈ ਮੇਰੇ ਕੋਲ ਔਨ ਰਿਕਾਰਡ ਹੁੰਦੀ ਹੈ ਜੇ ਕੋਈ ਕਵੇ ਮੈਂ ਸੁਣਾ ਦਿੰਨਾ ਵੀ ਆ ਚੱਕੋ ਆ ਮੇਰੇ ਪੇਜ ਤੇ ਪਈ ਆ ਆ ਮੇਰੇ ਚੈਨਲ ਤੇ ਪਈ ਆ ਮੇਰਾ ਪੇਜ ਬਣਾਉਣ ਤੋਂ ਜਾਂ ਚੈਨਲ ਬਣਾਉਣ ਤੋਂ ਮਤਲਬ ਇਹ ਸੀਗਾ ਹੁਣ ਜਿਹੜੀ ਗੱਲ ਅੱਜ ਮੈਂ ਕੀਤੀ ਐ ਰੰਗਰੇਟਾ ਸਾਹਿਬ ਬਾਰੇ ਮੈਂ ਤਾਂ ਕੀਤੀ ਐ ਜਿਹੜੇ ਖੜਾਮ ਚੌਧਰੀ ਕਦੀੜਾ ਕਹੂੰਗਾ ਮੈਂ ਜਿਵੇਂ ਮਾਨ ਮਠਿੰਡੇ ਵਾਲਾ ਨਸ਼ੇੜੀ ਬੰਦਾ ਸਿਰੇ ਦਾ ਇਹਨੇ ਉਹ ਪੋਸਟ ਮਰਨ ਕੀਤੀ ਹੋਈ ਆ ਆਪਣੇ ਪੇਜ ਤੇ ਪਾ ਕੇ ਕਿ ਇਹਦਾ ਕੋਈ ਡੋਪ ਟੈਕਸਟ ਕਰਵਾ ਸਕਦੇ ਵੀ ਇਹ ਨਸ਼ਾ ਕਰਦਾ ਮੈਂ ਕਹਿੰਦਾ ਕਰਦਾ ਕਰਾਂਗੇ ਤੁਸੀਂ ਹੈਗੀ ਹਿੰਮਤ ਜਾਤੀਵਾਦ ਵਿੱਚ ਨਫ਼ਰਤ ਪੈਦਾ ਕੌਣ ਕਰ ਰਿਹਾ ਤੁਸੀਂ ਨਾਮ ਕਹਾਰਾਮ ਇਹੋ ਜੇ ਸ਼ਬਦ ਦੇ ਲਈ ਵਰਤੇ ਆ ਉਹਦੇ ਕਹਿਣ ਨਾਲ ਜੇ ਤੁਹਾਡੇ ਕਹਿਣ ਨਾਲ ਕੀ ਫਰਕ ਪੈਂਦਾ ਸਭ ਤੋਂ ਪਹਿਲਾਂ ਜਿੰਨਾ ਕਲਾਕਾਰਾਂ ਨੇ ਕਰੋੜਾਂ ਅਰਬ ਰੁਪਇਆ ਜੱਟ ਬਾਦ ਨੂੰ ਬਦਨਾਮ ਕਰਕੇ ਜੱਟਾਂ ਦੀਆਂ ਕੁੜੀਆਂ ਨੂੰ ਬਦਨਾਮ ਕਰਕੇ ਉਹ ਜੱਟਾਂ ਦੀਆਂ ਨੰਗੀਆਂ ਕੁੜੀਆਂ ਸਟੇਜਾਂ ਤੇ ਨਚਾ ਕੇ ਕਰੋੜਾਂ ਅਰਬ ਰੁਪਇਆ ਬਣਾਇਆ ਉਹਨਾਂ ਕਲਾਕਾਰਾਂ ਦੇ ਨੱਥ ਪਾਉਣਾ ਤੁਸੀਂ ਪੈਸੇ ਦੇ ਵਿੱਚ ਵਿਆਹ ਹੁੰਦਾ ਡਾਂਸਰਾਂ ਨਰਦੀਆਂ ਨੇ ਮੂਰੇ ਕੁੜੀ ਵਾਲੇ ਬੈਠੇ ਨੇ ਮੁੰਡੇ ਵਾਲੇ ਬੈਠੇ ਨੇ ਨੋਟ ਬਾਰੇ ਜਾ ਰਹੇ ਨੇ ਤੇ ਕੀ ਹੋ ਰਿਹਾ ਉੱਥੇ ਉੱਥੇ ਗਾਣੇ ਕੀਰਤਨ ਚੱਲਦਾ ਹੁੰਦਾ ਢਾਡੀ ਵਾਰਾ ਚੱਲਦੀਆਂ ਹੁੰਦੀਆਂ ਉੱਥੇ ਇਹੀ ਚੱਲਦਾ ਹੁੰਦਾ ਸਭ ਕੁਝ ਕੰਜਰਖਾਨਾ ਨੇੜ aeration ਟੈਨੇਕਿਆ ਉਹੀ ਚੱਲਦਾ ਹੁੰਦਾ ਤੇ ਹੁਣ ਤੁਹਾਡੀ ਪੁਸ਼ ਨੂੰ ਅੱਗ ਲੱਗ ਗਈ ਪਰਜਾ ਕਰਾਵਾਂਗੇ ਅਸੀਂ ਧਰਨਾ ਦੇਵਾਂਗੇ ਅਸੀਂ ਬੁੱਟਾ ਸਿੰਘ ਬੈਠਾ ਤੁਹਾਡੇ ਸਾਹਮਣੇ ਕਰਾਉ ਪਰਜਾ ਕੋਰਟ ਵਿੱਚ ਲੈ ਕੇ ਜਾਵਾਂਗੇ ਉਹਨਾਂ ਕਲਾਕਾਰਾਂ ਨੂੰ ਵੀ ਜਿਹੜੇ ਪਰਚਾ ਕਰਾਉਣ ਵਾਲੇ ਨੇ ਉਹਨਾਂ ਨੂੰ ਵੀ ਲੈ ਕੇ ਜਾਵਾਂਗੇ ਜਿਉ ਜੋ ਆਵੇ ਨਾ ਗੱਲਾਂ ਦਾ x ਇਹ ਬੇਨਤੀ ਪ੍ਰਵਾਨ ਕਰਿਓ ਮੈਂ ਫੇਰ ਬੇਨਤੀ ਕਰਦਣਾ ਆਪਾਂ ਜਾਤੀਵਾਦ ਦੇ ਸਖਤ ਖਿਲਾਫ ਹਾਂ ਜਿਹੜਾ ਬੰਦਾ ਜਾਤੀਵਾਦ ਦੀ ਗੱਲ ਕਰਦਾ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸੁਨਾਤ ਨੂੰ ਮੰਨਣ ਵਾਲੇ ਆ ਬਿਲਕੁਲ ਗਿਆਨੀ ਬੂਟਾ ਸਿੰਘ ਲਿਖਦਾ ਮੈਂ ਮੇਰਾ ਕੋਈ ਜਾਤੀ ਤੌਰ ਤੇ ਮਸਲਾ ਨਹੀਂ ਤੇ ਨਾ ਜਾਤੀ ਤੌਰ ਤੇ ਅਸੀਂ ਕੋਈ ਮਸਲਾ ਠਾਉਨੇ ਆ ਜਿਹੜੇ ਬੰਦੇ ਇਹੋ ਜਿਹੇ ਨਫਰਤ ਵਾਲੀਆਂ ਗੱਲਾਂ ਕਰਦੇ ਨੇ ਉਹਨਾਂ ਦੇ ਖਿਲਾਫ ਵੀ ਬੋਲਦਾ ਤੇ ਜਿਹੜੇ ਬੰਦੇ ਸੱਚ ਦੀ ਗੱਲ ਕਰਦੇ ਨੇ ਉਹਨੇ ਹੱਕ ਵਿੱਚ ਵੀ ਬੋਲਦਾ ਇਹ ਮੈਂ ਆਪਣੇ ਬਲ ਬੂਤੇ ਤੇ ਆਪਣੇ ਦਮ ਤੇ ਬੋਲਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ